ਮੁੰਬਈ ਦਾ ਕੌਮਾਂਤਰੀ ਫਿਲਮ ਫੈਸਟੀਵਲ ਅੱਜ ਤੋਂ ਸ਼ੁਰੂ ਹੋ ਗਿਆ ਹੈ। 21 ਜੂਨ ਤੱਕ ਚੱਲਣ ਵਾਲੇ ਇਸ ਫਿਲਮ ਫੈਸਟੀਵਲ ਦੌਰਾਨ 59 ਦੇਸ਼ਾਂ ਦੀਆਂ 61 ਭਾਸ਼ਾਵਾਂ ਵਿੱਚ 314 ਫਿਲਮਾਂ ਦਰਸ਼ਕਾਂ ਦੇ ਸਾਹਮਣੇ ਦਿਖਾਈਆਂ ਜਾਣਗੀਆਂ। ਇਸ ਦੌਰਾਨ 8 ਵਿਸ਼ਵ ਪ੍ਰੀਮੀਅਰ, 5 ਕੌਮਾਂਤਰੀ ਪ੍ਰੀਮੀਅਰ, 18 ਏਸ਼ੀਆ ਪ੍ਰੀਮੀਅਰ ਅਤੇ 21 ਭਾਰਤੀ ਪ੍ਰੀਮੀਅਰ ਹੋਣਗੇ। ਉਦਘਾਟਨੀ ਸਮਾਗਮ ਦੌਰਾਨ FTII ਦੇ ਵਿਦਿਆਰਥੀਆਂ ਵੱਲੋਂ ਤਿਆਰ ਕੀਤੀ ਗਈ documentary film Sunflower Were the First Ones to Know ਦਿਖਾਈ ਗਈ, ਜਿਸ ਨੇ ਇਸ ਸਾਲ 77ਵੇਂ ਕਾਂਸ ਫਿਲਮ ਮਹੋਤਸਵ 'ਚ ਇਨਾਮ ਜਿੱਤੇ ਸਨ। ਇਸ ਵਾਰ ਦੇ ਫਿਲਮ ਮਹੋਤਸਵ ਦਾ ਥੀਮ ਹੈ ਅੰਮ੍ਰਿਤ ਕਾਲ ਵਿੱਚ ਭਾਰਤ। ਜਾਪਾਨ, ਰੂਸ, ਬੇਲਾਰੂਸ, ਈਰਾਨ, ਇਟਲੀ, ਵੀਅਤਨਾਮ ਅਤੇ ਮਾਲੀ ਦੀਆਂ ਕੁੱਲ 17 ਫਿਲਮਾਂ ਵੀ ਇਸ ਮਹੋਤਸਵ ਦੌਰਾਨ ਦਿਖਾਈਆਂ ਜਾ ਰਹੀਆਂ ਨੇ। ਸਮਾਗਮ ਦੌਰਾਨ ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਡਾਕਟਰ ਐਲ ਮੁਰੂਗਨ ਨੇ ਵੀ ਸ਼ਾਂਤਾਰਾਮ ਲਾਈਫ ਟਾਈਮ ਅਚੀਵਮੈਂਟ ਪੁਰਸਕਾਰ ਜੰਗਲੀ ਜੀਵਾਂ ਬਾਰੇ ਫਿਲਮ ਨਿਰਮਾਤਾ ਸੁਬਈਆ ਨੱਲਾਮੁੱਥੂ ਨੂੰ ਪ੍ਰਦਾਨ ਕੀਤਾ।